एटीट्यूड मुझे मत दिखाओ, ओके?
आ जाओ तो कहूंगी आपको।
हेलो, एक्सक्यूज मी, मैं बच्ची नहीं हटी, ਮੈਨੂੰ ਪਤਾ ਨਹੀਂ ਠੀਕ ਹੈ ਨਾ ਕਿ ਨਹੀਂ।
हाँ, तो मैं आपको बच्ची दिख रही हूँ?
ਹਾਂ ਹਾਂ,
मैं आपको बच्ची दिख रही हूँ?
ਉਤਾਰ ਆ ਕੀ ਆ?
क्या
ਆ ਕੀ ਤੁਸੀਂ ਬਦਤਮੀਜ਼ੀ ਆ? ਆ ਕੀ ਬਦਤਮੀਜ਼ੀ ਆ? ਹੈ ਹੱਥ ਕਿਉਂ ਚੜਾਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ? ਆ ਚੁੰਡੀ ਕਿੱਦਾਂ ਵੱਢੀ ਨਹੀਂ?
हाथ क्यों चला रही है? हाथ हाथ तू चला रही है?
ਆ ਚੁੰਡੀ ਕਿੱਦਾਂ ਵੱਢੀ? ਤੂੰ ਚੁੰਡੀ ਕਿੱਦਾਂ ਵੱਢੀ ਮੇਰੀ?
हाथ तू चला रही है?
ਆ ਆ ਚੁੰਡੀ ਵੱਢੀ ਮੇਰੀ।
हाथ तू चला रही है? तू चपेट मारी है?
ਤੂੰ ਤੂੰ ਚਪੇੜ ਮਾਰੀ ਤੂੰ ਵੀਡੀਓ ਬਣਾਉਂਦੀ ਆ ਡਾਕਟਰ ਇਹਨੇ ਮੇਰੀ ਵੀਡੀਓ ਬਣਾ।
तू चपेट मारी है पहले। चपेट मारी है ने आके। जितने भी हो करो, आ बदतमीजी सारे कैद करो।
ਤੇਰਾ ਹੀ ਕਰਨਾ ਨਾ ਕੈਮਰਾ ਉਹ ਦੇਣਾ।
आ खून निकला मेरे, आ सारे कैद करो। देखो आ चोट मारी है मेरे डॉक्टर ने। ना नहीं करांगे ਅਸੀਂ ਏਦਾਂ।
ਨਹੀਂ, ਟ੍ਰੀਟਮੈਂਟ ਅਸੀਂ ਟ੍ਰੀਟਮੈਂਟ ਸਾਰੀ ਦਿਖਾਣੀ ਆ ਅਸੀਂ ਅੱਗੇ।
ਉਹ ਫਿਰ ਲਿਖ ਕੇ ਦੇ ਦਿੰਦੇ ਕਾਗਜ਼, ਫਾਈਲ ਨਹੀਂ ਨਾ ਦੇਣੀ।
ਫਾਈਲ ਹੀ ਸਾਨੂੰ ਚਾਹੀਦੀ ਹੈ।
ਨਹੀਂ ਨਹੀਂ, ਫਾਈਲ ਸਾਨੂੰ ਜਿਹੜੀ ਮੈਡੀਸਿਨ ਲੱਗੀ ਆ, ਅਸੀਂ ਉਹ ਦਿਖਾਣੀ ਆ। ਬੰਦ ਹੀ ਹੈ ਤਾਂ ਫੁੱਲ ਫਾਈਲ ਦਿਓ ਤੁਸੀਂ ਬਸ, ਤੁਹਾਡਾ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ।
ਹਾਂਜੀ, ਕੀ ਨਾਂ ਜੀ?
ਸ਼ਾਲੂ ਹੈ ਜੀ ਮੇਰਾ ਨਾਮ।
ਕਿੱਥੋਂ ਆਏ?
ਅਸੀਂ ਬਟਾਲੇ ਕੋਲੋਂ ਆਏ ਹਾਂ ਜੀ।
ਕੀ ਗੱਲਬਾਤ ਹੋਈ ਜੀ ਹਸਪਤਾਲ ਆਏ ਤੁਸੀਂ?
ਸਰ, ਅਸੀਂ ਕੱਲ ਮੇਰੀ ਮਾਮੀ ਨੂੰ ਹਾਰਟ ਅਟੈਕ ਆਇਆ ਸੀ, ਅਸੀਂ ਇੱਥੇ ਐਡਮਿਟ ਕੀਤਾ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋਈ ਕੱਲ ਦੀ, ਨਾ ਬਾਥਰੂਮ ਵਾਲੀ ਪਾਈਪ ਲੱਗੀ ਹੈ। ਕੱਲ ਦੇ ਤੜਫੀ ਜਾਂਦੇ ਸਰ, ਸਾਢੇ ਤਿੰਨ ਸੌ ਸ਼ੂਗਰ ਹੈ। ਬਸ ਸਾਡੇ ਤੋਂ ਆਉਂਦੇ ਨੇ, ਸਾਢੇ ਚਾਰ ਸੌ ਦੇ ਦਿਓ, ਪੰਜ ਸੌ ਦੇ ਦਿਓ, ਚਾਰ ਸੌ ਦੇ ਦਿਓ, ਬਸ ਇੱਦਾਂ ਟੈਸਟਾਂ ਦੇ ਪੈਸੇ ਲਈ ਜਾਂਦੇ ਨੇ। ਕੋਈ ਟੈਸਟ ਨਹੀਂ ਹੋ ਰਿਹਾ, ਕੁਛ ਨਹੀਂ।
ਤੁਸੀਂ ਰੋ ਤੁਸੀਂ ਰੋਡ ਤੇ ਕਿਉਂ ਲੈ ਗਏ ਆਪਣੀ ਮਾਤਾ ਨੂੰ?
ਵੀਹ ਹਜ਼ਾਰ ਰੁਪਇਆ ਲੱਗ ਗਿਆ ਸਾਡਾ।
ਕੀ ਗੱਲ ਹੋਈ ਸੀ ਉਹਨਾਂ ਨਾਲ?
ਸਰ, ਉਹ ਬਦਤਮੀਜੀ ਕਰਦੀ ਸੀ ਨਰਸ ਸਾਡੇ ਨਾਲ। ਅਸੀਂ ਕਿਹਾ ਬਾਥਰੂਮ ਵਾਲੀ ਪਾਈਪ ਲਗਾ ਦਿਓ, ਸਰਿੰਜ ਕੱਢ ਦਿਓ ਆ ਕੇ। ਬਦਤਮੀਜੀ ਕਰਨ ਲੱਗ ਗਈ, ਕਹਿੰਦੀ ਮੇਰੇ ਤੇ ਆਰਡਰ ਕਿੱਦਾਂ ਮਾਰਿਆ ਤੁਸੀਂ, ਸਾਨੂੰ ਜਦੋਂ ਠੀਕ ਲੱਗੂਗਾ ਅਸੀਂ ਉਦੋਂ ਕਰਾਂਗੇ। ਮੇਰੇ ਮੰਮੀ ਤੜਫ ਰਹੇ ਸੀ, ਅਸੀਂ ਉਹਨੂੰ ਬੁਲਾਉਣ ਚਲੇ ਗਏ। ਉਹ ਬਦਤਮੀਜੀ ਇੱਦਾਂ ਇੱਦਾਂ ਕਰਕੇ ਕਹਿੰਦੀ ਇੱਥੋਂ ਨਿਕਲੋ, ਕਹਿੰਦੀ ਜਿੱਦਾਂ ਮੇਰਾ ਦਿਲ ਦਿਲ ਕਰੂਗਾ ਮੈਂ ਉੱਦਾਂ ਕਰੂੰਗੀ, ਕਹਿੰਦੀ ਜਦੋਂ ਦਿਲ ਕਰੂਗਾ ਮੇਰਾ ਉਦੋਂ ਸੂਈ ਕੱਢੂੰਗੀ, ਕਹਿੰਦੀ ਤੁਸੀਂ ਮੇਰੇ ਨਾਲ ਕਿੱਦਾਂ ਆਰਡਰ ਮਾਰ ਕੇ ਆਏ ਹੋ। ਅਸੀਂ ਕਿਹਾ ਮੈਡਮ, ਅਸੀਂ ਤੁਹਾਨੂੰ ਸਰਿੰਜ ਕੱਢਣ ਨੂੰ ਹੀ ਕਿਹਾ, ਅਸੀਂ ਤੁਹਾਨੂੰ ਕੋਈ ਘੱਟ ਵੱਧ ਨਹੀਂ ਕਿਹਾ ਹੈਗਾ। ਇੰਨੇ 'ਚ ਮੈਂ ਵੀਡੀਓ ਬਣਾਉਣ ਲੱਗ ਗਈ, ਉਹ ਬਦਤਮੀਜੀ ਕਰ ਰਹੀ ਸੀ ਮੇਰੀ ਭੈਣ ਨਾਲ, ਸਾਡੇ ਕੋਲ ਵੀਡੀਓ ਵੀ ਹੈ। ਤੇ ਉਹਨੇ ਮੇਰੇ ਤੋਂ ਫੋਨ ਖੋਇਆ ਤੇ ਮੇਰੇ ਤੇ ਚਪੇੜ ਮਾਰੀ ਹੈ ਤੇ ਮੈਂ ਫ- ਮੈਂ ਫੋਨ ਆਪਣਾ ਬੰਦ ਕਰਤਾ। ਮੈਨੂੰ ਕਹਿੰਦੀ ਹੈ ਫੋਨ ਖੋਲ ਆਪਣਾ, ਵੀਡੀਓ ਡਿਲੀਟ ਕਰ ਦੇ। ਵੀਡੀਓ ਡਿਲੀਟ ਕਰਨੀ, ਉਹਨਾਂ ਨੇ ਸਾਡੇ ਤੇ ਦੋ ਪੁਲਿਸ ਵਾਲੇ ਵੀ ਬੁਲਾਏ ਆ। ਉਹ ਪੁਲਿਸ ਵਾਲਿਆਂ ਨੇ ਵੀ ਸਾਡੇ ਤੋਂ ਫੋਨ ਮੰਗਿਆ, ਕਹਿੰਦੇ ਬੀਬੀ ਫੋਨ ਦੇ ਦਿਓ, ਅਸੀਂ ਪ੍ਰੈਸ ਰਿਪੋਰਟਰ ਨੂੰ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਆ। ਅਸੀਂ ਉਹਨਾਂ ਨੂੰ ਫੋਨ ਨਹੀਂ ਦਿੱਤਾ ਵੀਡੀਓ ਡਿਲੀਟ ਕਰਨ ਲਈ। ਉਹਨਾਂ ਨੇ ਸਾਡੇ ਤੇ ਪੁਲਿਸ ਵਾਲੇ ਵੀ ਬੁਲਾਏ ਆ ਦੋ। ਉਸ ਤੋਂ ਬਾਅਦ ਅਸੀਂ ਵੀਡੀਓ ਨਹੀਂ ਡਿਲੀਟ, ਅਸੀਂ ਆਪਣੀ ਫਾਈਲ ਵੀ ਨਹੀਂ ਉਹਨਾਂ ਨੂੰ ਦਿੱਤੀ, ਸਾਡੀ ਫਾਈਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉਹ ਕਹਿੰਦੇ ਹੁਣ ਜਿੱਥੇ ਮਰਜ਼ੀ ਜਾਓ, ਜੋ ਮਰਜ਼ੀ ਮੀਡੀਆ ਬੁਲਾਓ, ਪੁਲਿਸ ਬੁਲਾਓ, ਅਸੀਂ ਕਿਸੇ ਤੋਂ ਨਹੀਂ ਡਰਦੇ। ਸਾਨੂੰ ਚਾਰ ਘੰਟੇ ਹੋ ਗਏ ਸਰ, ਅਸੀਂ ਇੱਥੇ ਰੋਡ ਤੇ ਬੈਠੇ ਹਾਂ। ਕੋਈ ਸੁਣ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਸਾਨੂੰ ਕੋਈ ਦੇਖਣ ਨਹੀਂ ਆਇਆ। ਮੇਰੇ ਮਾਤਾ ਜੀ ਤੜਫ ਰਹੇ ਨੇਗੇ ਬਹੁਤ ਜ਼ਿਆਦਾ, ਬੁਖਾਰ ਇੱਕ ਸੌ ਤਿੰਨ ਹੈ, ਸਾਢੇ ਤਿੰਨ ਸੌ ਸ਼ੂਗਰ ਹੈ, ਕੋਈ ਸਾਡੀ ਸੁਣਵਾਈ ਨਹੀਂ। ਬਸ ਸਾਡੀ ਸੁਣਵਾਈ ਹੋਵੇ ਸਰ, ਜੋ ਸਾਡਾ ਪੈਸਾ ਲੱਗਿਆ।
ਅਗਰ ਮਾਤਾ ਜੀ ਨੂੰ ਅਗਰ ਮਾਤਾ ਜੀ ਨੂੰ ਕੁਛ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੈ?
ਉਹਦਾ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ। ਹਾਂਜੀ, ਸਟਾਫ ਹੈ
ਹੁਣ ਕਦ ਤੱਕ ਤੁਸੀਂ
ਕੀ ਕੀ ਮੰਗ ਕਰਦੇ?
ਸਾਰਾ। ਹਾਂਜੀ ਜਦ ਤੱਕ ਸਾਡੀ ਸੁਣਵਾਈ ਨਹੀਂ ਹੋਊਗੀ ਸਰ, ਸਾਡਾ ਹਿੱਲਾ ਕਰੋ।
ਕਦ ਤੱਕ ਤੁਸੀਂ ਇੱਥੇ ਬੈਠੇ ਹੋ ਜੀ।
ਸਾਡੇ ਪੈਸੇ ਜੋ ਵੀ ਲੱਗੇ ਨੇ, ਉਹਨਾਂ ਨੇ ਸਾਡੇ ਤੋਂ ਜਿਵੇਂ ਵੀ ਲਿੱਤੇ ਆ, ਸਾਨੂੰ ਨਹੀਂ ਪਤਾ। ਕਹਿੰਦੇ ਸਰਕਾਰੀ ਹਸਪੀਟਲ ਹੈ। ਅਸੀਂ ਕਿਵੇਂ ਕਿਵੇਂ ਇਕੱਠੇ ਕਰਕੇ ਥੋੜੇ ਬਹੁਤੇ ਲੈ ਕੇ ਆਏ ਸੀ ਸਾਡੀ ਮਾਂ ਲਈ, ਉਹ ਸਾਰੇ ਲੱਗ ਚੁੱਕੇ ਨੇ ਹੁਣ ਅਸ- ਹਾਂਜੀ।
ਸਰਕਾਰ ਆਮ ਪਾਰਟੀ ਸਰਕਾਰ ਤੇ ਕਹਿੰਦੀ ਆਮ ਲੋਕਾਂ ਦੀ ਸਰਕਾਰ ਹੈ, ਸਹੂਲਤਾਂ ਫਰੀਆਂ ਦਿੱਤੀਆਂ।
ਨਹੀਂ ਨਹੀਂ ਸਰ, ਕੋਈ ਸਹੂਲਤ ਨਹੀਂ ਮਿਲੀ ਸਾਨੂੰ। ਸਾਡੇ ਨਾਲ ਇੰਨੀ ਜ਼ਿਆਦਾ ਧੱਕਾ ਹੋਇਆ, ਸਹੂਲਤ ਤਾਂ ਦੂਰ ਦੀ ਗੱਲ, ਸਾਡੇ ਨਾਲ ਮਾਰਪੀਟ ਹੋਈ ਹੈ ਇੱਥੇ ਬਹੁਤ ਜ਼ਿਆਦਾ। ਤੇ ਅਸੀਂ ਜਦੋਂ ਮਤਲਬ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਸਾਡੇ ਤੇ ਪੁਲਿਸ ਵਾਲੇ ਬੁਲਾਏ ਗਏ ਨੇ, ਸਾਡਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਫੋਨ 'ਚੋਂ।
ਹਾਂਜੀ, ਕੀ ਨਾਮ ਭੈਣ ਜੀ?
ਮੇਰਾ ਨਾਮ ਬਿੰਦੂ ਹੈ ਜੀ।
ਕਿੱਥੋਂ ਆਏ ਜੀ?
ਜੀ, ਮੈਂ ਹਰਿਆਣਾ ਹਿਸਾਰ ਤੋਂ ਆਈ ਹਾਂ।
ਤੇ ਕੀ ਗੱਲਬਾਤ, ਕੀ ਲੱਗਦੇ ਤੁਹਾਡੇ?
ਕੀ ਲੱਗਦੇ ਨੇ ਪਰਿਵਾਰ ਦੇ ਵਿੱਚ ਕੌਣ ਕੌਣ ਤੁਹਾਡੇ?
ਮੇਰੇ ਪਰਿਵਾਰ 'ਚ ਮੇਰੀ ਮੰਮੀ ਨੇ, ਅਸੀਂ ਬਸ ਤਿੰਨ ਭੈਣਾਂ ਨੇ।
ਤੇ ਕੀ ਗੱਲਬਾਤ ਹੋਈ ਇਹਨਾਂ ਨੂੰ ਹਸਪੀਟਲ ਲੈਂਦਾ?
ਮੇਰੀ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ ਜੀ।
ਅੱਛਾ ਜੀ।
ਮੇਰੀ ਮੰਮੀ ਆਈ ਸੀ ਇੱਥੇ, ਮੇਰੀ ਭੈਣ ਰਹਿੰਦੇ ਨੇ ਬਟਾਲੇ ਅ, ਡਾਲੇ ਚੱਕ ਪਿੰਡ, ਉੱਥੇ ਮੇਰੀ ਮੰਮੀ ਆਏ ਸੀ ਮੇਰੀ ਭੈਣ ਕੋਲੇ।
ਅੱਛਾ ਜੀ।
ਮੇਰੀ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ, ਮੇਰੀ ਮੰਮੀ ਬਿਮਾਰ ਹੋ ਗਏ। ਮੇਰੀ ਵੱਡੀ ਭੈਣ ਨੇ ਕੱਲ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ 'ਚ।
ਠੀਕ ਹੈ ਜੀ।
ਹਾਂਜੀ, ਫਿਰ ਗੱਲ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ, ਮੈਨੂੰ ਨਾਲ ਹੀ ਲਾ ਦਿਓ, ਮੈਂ ਉੱਠ ਨਹੀਂ ਸਕਦੀ। ਕੱਲ ਦਾ ਸਾਰਾ ਦਿਨ ਲੰਘ ਗਿਆ ਸੀ, ਕੱਲ ਇੱਥੇ ਹੈਗੇ ਨਹੀਂ ਸੀ, ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ ਇੱਥੇ। ਅਸੀਂ ਆਏ ਹਾਂ ਅੱਜ ਸਵੇਰੇ। ਕੱਲ ਦਾ ਸਾਰਾ ਦਿਨ ਲੰਘ ਗਿਆ, ਅੱਜ ਦਾ ਅੱਧਾ ਦਿਨ ਲੰਘ ਗਿਆ ਸੀ ਜਦੋਂ ਅਸੀਂ ਪਹੁੰਚੇ ਹਾਂ। ਅਸੀਂ ਆ ਕੇ ਕਿਹਾ, ਤੁਸੀਂ ਕੱਲ ਦੀ ਨਾਲ ਹੀ ਨਹੀਂ ਲਗਾਈ, ਮੇਰੀ ਮੰਮੀ ਨੂੰ ਪਿਸ਼ਾਬ ਆਇਆ। ਲਗਾ ਦਿੰਨੇ, ਲਗਾ ਦਿੰਨੇ। ਉਹ ਉਦੋਂ ਵੀ ਤੂੰ ਤੂੰ ਮੈਂ ਮੈਂ ਕਰਕੇ ਉਹਨਾਂ ਨੇ ਨਾਲ ਹੀ ਲਗਾਤੀ ਦੁਪਹਿਰੇ। ਡੇਢ ਦਿਨ ਬਾਅਦ ਪਿਸ਼ਾਬ ਕੀਤਾ, ਫਿਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ, ਦਰਦ ਦੇ ਮਾਰੇ ਸਰਿੰਜ ਨਸ ਬਲੋਕ ਹੋ ਗਈ, ਸਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ। ਮੈਂ ਚਾਰ ਪੰਜ ਵਾਰ ਕਹਿ ਕੇ ਆਈ, ਕਿੰਨੀ ਵਾਰ ਮੈਂ, ਡਾਕਟਰ ਸਰਿੰਜ ਕੱਢ ਦੋ ਆ ਕੇ, ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ। ਕਹਿੰਦੇ ਤੂੰ ਕੌਣ ਹੁੰਨੀ ਸਾਨੂੰ ਆਰਡਰ ਦੇਣ ਵਾਲੀ, ਸਾਨੂੰ ਪਤਾ ਨਾ ਅਸੀਂ ਕੀ ਕਰਨਾ ਵਾ, ਅਸੀਂ ਆਪ ਹੀ ਕੰਮ ਕਰ। ਐਦਾਂ ਚੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ। ਮੇਰੀ ਭੈਣ ਨੇ ਵੀਡੀਓ ਬਣਾਇਆ ਜਦੋਂ ਦੂਰੋਂ ਦੀ ਵੀ ਇਹ ਬਦਤਮੀਜ਼ੀ ਕਰ ਰਹੀ ਹੈ, ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਹੈ। ਉਹਨੇ ਮੇਰੀ ਭੈਣ ਕੋਲੋਂ ਫੋਨ ਖੋਸ ਕੇ ਉਹਦੇ ਥੱਪੜ ਮਾਰਿਆ। ਥੱਪੜ ਮਾਰਿਆ, ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਾਖੂਨ ਮਾਰੇ। ਉਸ ਤੋਂ ਬਾਅਦ ਸਾਨੂੰ ਬਹੁਤ ਬੁਰਾ ਭਲਾ ਬੋਲਿਆ, ਸਾਡਾ ਫੋਨ ਖੋਸਣ ਦੀ ਕ- ਖ- ਛੀਨਣ ਦੀ ਕੋਸ਼ਿਸ਼ ਕੀਤੀ।
ਇੱਥੇ ਕਿਸ ਤਰ੍ਹਾਂ ਆਏ ਰੋਡ ਤੇ ਕਿੱਥੋਂ?
ਜੀ, ਸਾਨੂੰ ਉਹ- ਕੋਈ ਇਲਾਜ ਨਹੀਂ ਹੋ ਰਿਹਾ ਸੀ। ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਦੇ ਚੁੱਕੇ ਸੀਗੇ। ਸਾਨੂੰ ਧੱਕੇ ਮਾਰ ਕੇ ਉੱਥੋਂ ਦੀ ਕੱਢਿਆ ਗਿਆ। ਕਹਿੰਦੇ ਹੁਣ ਤੁਹਾਡੇ ਕੋਲ ਕੋਈ ਇਲਾਜ ਰਹਿੰਦਾ ਤਾਂ ਹੱਥਾਂ ਪਾਈ ਤੇ ਸਾਡੇ ਨਾਲ ਉਤਰਨ ਲੱਗ ਗਏ ਸੀਗੇ। ਅਸੀਂ ਕਿਹਾ ਅਸੀਂ ਇਲਾਜ ਨਹੀਂ ਕਰਵਾਉਣਾ, ਸਾਨੂੰ ਰੈਫਰ ਕਰ ਦਿਓ। ਕਹਿੰਦੇ ਲੈ ਜਾਓ ਆਪਣੇ ਜੋ ਵੀ ਹੈ। ਕਹਿੰਦਾ ਅਸੀਂ ਫਾਈਲ ਨਹੀਂ ਦੇਣੀ। ਅਸੀਂ ਕਿਹਾ ਅਸੀਂ ਫਾਈਲ ਲੈ ਕੇ ਜਾਣੀ। ਅਸੀਂ ਜ਼ਬਰਦਸਤੀ ਉਹਨਾਂ ਕੋਲੋਂ ਫਾਈਲ ਲਿੱਤੀ ਆਪਣੀ, ਅਸੀਂ ਇੱਥੇ ਲੈ ਕੇ ਬੈਠੇ ਕਿਉਂਕਿ ਸਾਡੇ ਕੋਲ ਅੱਗੇ ਲਿਜਾਣ ਦਾ ਮੰਮੀ ਨੂੰ ਬਿਓਤ ਨਹੀਂ ਹੈਗਾ।
ਕਿੰਨਾ ਚਿਰ, ਕਿੰਨਾ ਸਮਾਂ ਹੋ ਗਿਆ ਬੈਠੇ ਇੱਥੇ?
ਜੇ ਇੱਥੇ ਚਾਰ ਘੰਟੇ ਹੋ ਗਏ।
ਤੇ ਕੋਈ ਆਇਆ ਅਧਿਕਾਰੀ ਕੋਈ?
ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ, ਕੋਈ ਹਸਪੀਟਲ ਲੋਕਾਂ ਨਹੀਂ ਆਇਆ, ਕੋਈ ਕਿਸੇ ਕਨੀਓ ਨਹੀਂ ਆਇਆ।
ਹਰਿਆਣੇ 'ਚ ਕਿਸ ਤਰ੍ਹਾਂ ਦਾ ਇਲਾਜ ਹੁੰਦਾ ਤੁਹਾਡੇ ਹਰਿਆਣੇ 'ਚ?
ਜੀ, ਹਰਿਆਣੇ 'ਚ ਸਾਡੇ ਬਹੁਤ ਵਧੀਆ ਇਲਾਜ ਹੁੰਦਾ ਹੈ। ਮੇਰੀ ਬੇਟੀ ਕਿੰਨੀ ਵਾਰ, ਮੇਰੀ ਬੇਟੀ ਨੂੰ ਦੌਰੇ ਪੈਂਦੇ ਨੇ, ਉਹ ਥੋੜੇ ਦਿਨ ਬਾਅਦ ਹੀ ਹਸਪੀਟਲ 'ਚ ਦਾਖਲ ਹੋ ਜਾਂਦੀ ਹੈ। ਮੇਰੀ ਬੇਟੀ ਜਦ ਜਿੰਨੀ ਵਾਰ ਵੀ ਹਸਪੀਟਲ 'ਚ ਦਾਖਲ ਹੋਈ ਹੈ, ਬਹੁਤ ਸਵਸਥ ਹੋ ਕੇ ਨਿਕਲੀ ਹੈ। ਬਹੁਤ ਅੱਛਾ ਉੱਥੇ ਸਟਾਫ ਹੈ, ਸਫਾਈ ਹੈ, ਡਾਕਟਰਸ ਨੇ, ਸਭ ਕੁਝ ਬਹੁਤ ਅੱਛਾ ਹੈ।
ਕੀ ਲੱਗਦਾ ਕਿ ਇਹ ਪੰਜਾਬ ਦੇ ਹਰਿਆਣੇ 'ਚ ਕੋਈ ਫਰਕ ਹੈ ਹਸਪਤਾਲਾਂ ਦੇ?
ਇੱਥੇ ਦੇ ਹਸਪਤਾਲ ਦੇ ਕੀ ਹਾਲਾਤ ਹੈ?
ਇੱਕ ਪਰਸੈਂਟ ਵੀ ਨਹੀਂ ਅ, ਅ, ਮੁਕਾਬਲਾ ਕਰ ਸਕਦਾ ਇਲਾਜ ਦੇ ਮਾਮਲੇ 'ਚ, ਸਫਾਈ ਦੇ ਮਾਮਲੇ 'ਚ, ਸਟਾਫ ਦੇ ਮਾਮਲੇ 'ਚ ਇੱਕ ਪਰਸੈਂਟ ਵੀ ਨਹੀਂ ਹੈ ਮੁਕਾਬਲਾ।
ਹਾਂਜੀ।
ਬਾਹਰ ਆਏ ਜੀ, ਕੀ ਮਾਮਲਾ ਕੀ ਹੈ ਸਰ? ਸਰ, ਹੋਇਆ ਕੀ ਹੈ?
ਆਪਣਾ ਨਾਮ ਤੇ ਡੈਡੀਕੇਸ਼ਨ ਦੱਸ ਦਿਓ।
ਕੁਛ ਨਹੀਂ ਹੋਇਆ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਸਾਡੀ ਮੈਡੀਸਿਨ ਤਿੰਨ ਵਾਰਡ ਆ।
ਠੀਕ ਹੈ।
ਸਟਾਫ ਤੇ ਪੇਸ਼ੈਂਟ ਦੇ ਵਿੱਚ ਕੁਛ ਆਪਸੀ ਥੋੜੀ ਪ੍ਰੋਬਲਮ ਜਿਹੀ ਹੋ ਗਈ ਸੀਗੀ, ਉਹਦੇ ਕਰਕੇ ਦੋਨਾਂ 'ਚ ਹੱਥਾਪਾਈ ਹੋ ਗਈ। ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਮਰੀਜ਼ ਦੇ ਅਟੈਂਡੈਂਟ ਥੋੜੇ ਜ਼ਿਆਦਾ ਹਾਈਪਰ ਹੋ ਗਏ, ਵੀਡੀਓ ਬਣਾਉਣ ਲੱਗ ਪਏ। ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ, ਸਟਾਫ ਨੂੰ ਫੜ ਕੇ ਉਹਦੀ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣਾ ਮਰੀਜ਼ ਚੱਕ ਕੇ ਬਾਹਰ ਲੈ ਆਏ। ਠੀਕ ਹੈ।
ਪਰ ਉਹਨਾਂ ਨੂੰ ਕਿਹਾ ਧੱਕੇ ਮਾਰੇ ਗਏ ਨੇ, ਉਹਨਾਂ ਕਿਹਾ ਕਿ ਮੈਨੂੰ ਕਿ ਕਿਉਂ ਇਸ ਤਰ੍ਹਾਂ ਕੀਤਾ ਗਿਆ?
ਨਹੀਂ, ਧੱਕੇ ਧੁੱਕੇ ਕੋਈ ਨਹੀਂ। ਦੇਖੋ, ਮੈਨੂੰ ਮੈਂ ਆਫ
ਨਰਸਾਂ ਦਾ ਫਰਜ਼ ਬਣਦਾ ਇਸੇ ਤੇ ਅਹ, ਕਿਸੇ ਦੇ ਗਲ ਪੈਣਾ ਜਾ ਕੇ?
ਨਹੀਂ, ਗੱਲ ਦੇਖੋ, ਡਿਊਟੀ ਕੀ ਹੁੰਦੀ ਕਿ ਦੋਨਾਂ ਵੱਲੋਂ ਕੋਆਪਰੇਸ਼ਨ ਕੀਤਾ ਜਾਵੇ ਨਾ। ਇੱਕ ਵਾਰਡ ਵਿੱਚ ਤੀਹ ਪੈਂਤੀ ਸਟਾਫ ਹੁੰਦੇ ਆ, ਅਗਰ ਕੋਈ ਅਟੈਂਡੈਂਟ ਸਟਾਫ ਨੂੰ ਬੁਲਾ ਲਿਆ ਤਾਂ ਥੋੜੀ ਜਿਹੀ ਹਮਾਇਤੀ ਵਰਤਣੀ ਚਾਹੀਦੀ ਆ। ਜੇ ਕਿਸੇ ਨੂੰ ਕਹਿਣਾ ਇਹ ਇੱਧਰ ਆ, ਸੁਣਦੀ ਨਹੀਂ ਹੈਗੀ, ਉਹ ਗੱਲ ਗਲਤ ਆ ਨਾ। ਸਟਾਫ ਉਹ ਬੜੇ ਸੀਨੀਅਰ ਸਟਾਫ ਨੇ, ਹੱਥੋਂ ਪਾਈ ਹੋਈ ਹੈ, ਪਰ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ।
ਕੋਈ ਹੱਥੋਂ ਪਾਈ ਹੋਏ ਆਪਸ ਦੇ ਵਿੱਚ?
ਮੈਨੂੰ ਹੁਣ ਆਇਆ, ਜਸਟ ਮੈਂ ਹੁਣੇ ਹੀ ਆਇਆ। ਤੇ ਵੈਸੇ ਐਮਐਸਆਰ ਅੰਦਰ ਬੈਠੇ ਨੇ ਵਾਰਡ ਵਿੱਚ, ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ। ਉਹ ਇੱਕ ਅਲੱਗ ਇਸ਼ੂ ਬਣਿਆ ਹੋਇਆ, ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ, ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ, ਅਸੀਂ ਇਹਨਾਂ ਨੂੰ ਲੈਣ ਆਏ ਆ। ਠੀਕ ਹੈ, ਉਹ ਸਟ੍ਰੈਚਰ ਲੈ ਕੇ ਆ ਰਹੇ, ਅਸੀਂ ਇਹਨੂੰ ਸ਼ਿਫਟ ਕਰਾ ਰਹੇ ਅੰਦਰ।
ਪਰ ਲੱਗਦਾ ਡਾਕਟਰ ਸਾਹਿਬ ਬਹੁਤ ਦੇਰ ਹੋ ਗਈ ਹੈ, ਚਾਰ ਵਜੇ ਬੈਠੇ, ਅੱਠ ਅੱਠ ਸਾਢੇ ਅੱਠ ਹੋ ਗਏ ਆ।
ਨਹੀਂ, ਦੇਖੋ, ਮੈਨੂੰ ਮੈਨੂੰ ਹੁਣੇ ਹੀ ਫੋਨ ਆਇਆ ਤਾਂ ਮੈਂ ਇੱਦਾਂ ਪਰਨਾ ਬੰਨ੍ਹ ਕੇ ਆ ਗਿਆ। ਮੈਂ ਆਉਂਦਾ ਤਾਂ ਪੱਗ ਬੰਨ੍ਹ ਕੇ, ਕੋਟ ਪੈਂਟ ਪਾ ਕੇ ਆਉਂਦਾ, ਮੈਂ ਹੁਣੇ ਇੱਦਾਂ ਹੀ ਆਇਆ, ਮੈਨੂੰ ਹੁਣੇ ਫੋਨ ਆਇਆ। ਮੈਂ ਵੀ ਵਾਰਡ ਦਾ ਜੂਨੀਅਰ ਡਾਕਟਰ ਨਹੀਂ ਹਾਂ, ਸਾਡੇ ਸਰ ਸੀਨੀਅਰ ਵੀ ਆਏ ਆ ਅੰਦਰ, ਐਮਐਸਆਰ ਵੀ ਬੈਠੇ ਹੋਏ ਆ। ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ, ਬਟ ਸਮਝ ਨਹੀਂ ਹੈਗੇ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ। ਠੀਕ ਹੈ, ਹੁਣ ਇਹ ਮੰਨੇ ਨਹੀਂ, ਇਲਾਜ ਨਾਲ ਹੀ ਚੱਲ ਰਿਹਾ ਆ, ਸਟੇਬਲ ਸੀ ਪਹਿਲਾਂ ਤੋਂ, ਤੇ ਹੁਣ ਅਸੀਂ ਸਟ੍ਰੈਚਰ ਲਿਆ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਕਰਾ ਰਹੇ ਹਾਂ ਅਸੀਂ ਅੰਦਰ।
ਹੁਣ ਇਹਨਾਂ ਇਲਾਜ ਕੀਤਾ ਜਾਏਗਾ ਜੀ?
ਠੀਕ ਹੈ, ਬਾਕੀ ਜੀ ਸਰ ਬੈਠੇ ਨੇ ਮੈਡੀਸਨ ਦੇ ਵਾਰਡ 'ਚ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚਾਹੇ।
ਆਪਣਾ ਨਾਮ ਤੇ ਡੈਡੀਕੇਸ਼ਨ ਦੱਸ ਦਿਓ।
ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਮੈਂ ਥਰਡ ਈਅਰ ਰੈਜ਼ੀਡੈਂਟ ਹਾਂ ਇੱਥੇ ਪੀਜੀ ਮੈਡੀਸਨ ਵਾਰਡ।